ਨਾਮ ਆਪਣਾ ਜੀ?
ਮੇਰਾ ਨਾਮ ਦਰਸ਼ਨ।
ਕਿਹੜੀ ਜਗ੍ਹਾ ਤੋਂ ਜੀ?
ਮੈਂ ਇੱਥੇ ਗੀਤਾ ਕਲੋਨੀ ਤੋਂ।
ਇਹ, ਅ, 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 ਜਿਹੜੀ ਵਾਰਦਾਤ ਹੋਈ ਹੈ, ਕਿਹੜੀ ਜਗ੍ਹਾ ਹੋਈ ਵਾਰਦਾਤ ਮਾਤਾ ਦਾ?
ਇੱਥੇ ਗੀਤਾ ਕਲੋਨੀ।
ਕੀ ਹੋਇਆ, ਕੀ ਮਾਮਲਾ ਸਾਰਾ ਦੱਸੋ ਜੀ।
ਮੈਂ ਨਹਾ ਕੇ ਤੇ ਬਾਹਰ ਬੈਠੀ ਆ ਧੁੱਪ ਸੇਕਣ, ਤੇ ਮੈਂ ਕਿਹਾ ਚੱਲ ਬਹਿ ਕੇ ਤੇ ਤੇ ਸਿਰ ਧੋਤਾ, ਠੰਡ ਲੱਗਣ ਡਈ ਸੀ।
ਹੂੰ। ਹੂੰ।
ਤੇ ਉਹ ਦੋ ਮੁੰਡੇ ਆਏ ਨੇ ਤੇ ਇੱਥੇ ਮੋਟਰਸਾਈਕਲ ਖਿਲਾਰ ਕੇ ਤੇ ਕਹਿੰਦੇ ਨੇ ਵੀ ਇੱਥੇ ਕੋਈ ਸੁਰਿੰਦਰ ਰਹਿੰਦਾ ਵੇ, ਗੱਡੀ ਕਢਾਈ ਉਹਨੇ।
ਹੂੰ। ਹੂੰ।
ਤੇ ਮੈਂ ਕਿਹਾ ਨਹੀਂ, ਮੈਨੂੰ ਨਹੀਂ ਪਤਾ ਭਰਾਵਾ।
ਹੂੰ।
ਤੇ ਕਹਿੰਦੇ ਨਹੀਂ, ਅ, ਇੱਥੇ ਗਲੀ ਨੰਬਰ ਕਿੰਨਾ ਹੈ ਮਾਤਾ? ਮੈਂ ਕਿਹਾ ਮੈਨੂੰ ਇਹ ਵੀ ਨਹੀਂ ਪਤਾ ਵੀ ਮੈਂ ਜ਼ਿਆਦਾਤਰ ਇੱਥੇ ਮੁੰਡਾ ਕੋਲ ਕਦੀ ਕਦੀ ਆਉਂਦੀ ਹੁੰਦੀ ਹਾਂ।
ਹੂੰ। ਠੀਕ ਹੈ ਜੀ।
ਤੇ ਬਸ ਦੋ ਦੋ ਤਿੰਨ ਗੱਲਾਂ ਕਰਕੇ ਤੇ ਕਹਿੰਦੇ ਅਸੀਂ ਅ, ਪੈਸੇ ਲੈਣੇ ਨੇ ਕਿਸੇ ਕੋਲ, ਤੇ ਅੱਗੇ ਹੋ ਕੇ ਤੇ ਮੇਰੇ ਦੋਵੇਂ ਉਂਗਲਾਂ ਪਾ ਕੇ ਤੇ ਇਹ ਵਾਲੀਆਂ ਖਿੱਚ ਲਈਆਂ।
ਕਿ ਮੋਟਰਸਾਈਕਲ ਦਾ ਮਾਤਾ ਨੰਬਰ ਨੰਬਰ ਲਿਖਿਆ ਹੀ ਉਹਨਾਂ ਦੇ ਕੁਛ?
ਨਹੀਂ, ਉਹ ਨਹੀਂ ਮੈਨੂੰ, ਮੈਂ ਮੈਂ ਮੋਟਰਸਾਈਕਲ ਵਾਲਾ ਤੇ ਮੈਂ ਦੇਖਿਆ ਹੀ ਨਹੀਂ। ਉਹ ਇੱਕ ਜਣਾ ਅੱਗੇ ਤੇ ਜਿੱਦਾਂ ਇੱਕ ਜਣਾ ਮੋਟਰਸਾਈਕਲ ਤੇ ਹੀ ਬੈਠਾ ਰਿਹਾ।
ਅੱਛਾ ਜੀ।
ਮੈਂ ਉਹ ਤੱਕ ਦੌੜੀ ਆ ਮਗਰ ਉਧਰੋਂ ਤੱਕ, ਤੇ ਕੋਈ ਲੱਭਾ ਹੀ ਨਹੀਂ ਮੈਨੂੰ।
ਹੂੰ।
ਕੋਈ ਮਗਰ ਜਾਂਦਾ ਤੇ ਫੇਰ ਹੀ ਨਾ।
ਠੀਕ ਹੈ ਮਾਤਾ ਜੀ।
ਦੋ ਮੁੰਡੇ ਸੀ, ਹਲਕੇ ਹਲਕੇ ਹੀ ਮੁੰਡੇ।
ਥਾਣੇ ਸ਼ਿਕਾਇਤ ਕਰਤੀ ਤੁਸੀਂ ਮਾਤਾ ਜੀ?
ਹਾਂਜੀ।
ਥਾਣਾ ਕਿਹੜਾ ਪੈਂਦਾ? ਥਾਣੇ ਸ਼ਿਕਾਇਤ ਕਰਤੀ ਹੈ?
ਛੇ ਛੇ ਨੰਬਰ।
ਠੀਕ ਹੈ ਜੀ।
ਆਏ ਸੀ ਉਹ ਵੀ।
ਠੀਕ ਹੈ ਮਾਤਾ।